ਮਾਨਸਾ ਜ਼ਿਲ੍ਹੇ ਦੇ ਪਿੰਡ ਫਫੜੇ ਭਾਈਕੇ ਵਿਖੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੀ ਯਾਦ ਵਿੱਚ Legal Action Aid Welfare Association India ਤੇ ਸਰਾਂ ਬਲੱਡ ਬੈਂਕ ਮਾਨਸਾ ਦੇ ਸਹਿਯੋਗ ਨਾਲ ਪਿੰਡ ਫਫੜੇ ਭਾਈਕੇ ਮਾਨਸਾ ਵਿਖੇ ਗੁਰਦੁਆਰਾ ਸਾਹਿਬ ਬਾਬਾ ਦਇਆ ਚੰਦ ਜੀ ਦੇ ਅਸਥਾਨ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਜਾਣਕਾਰੀ ਦਿੰਦਿਆਂ Legal Action Aid Welfare Association ਦੇ ਮਾਨਸਾ ਦੇ ਪ੍ਰਬੰਧਕ ਅਤੇ ਉੱਘੇ ਸਮਾਜ ਸੇਵੀ ਲਖਵਿੰਦਰ ਸਿੰਘ ਬੰਗਾ ਨੇ ਦੱਸਿਆ ਹੈ ਕਿ ਖੂਨਦਾਨ ਮੌਕੇ ਵੱਡੀ ਗਿਣਤੀ ਵਿੱਚ ਨੌਜਵਾਨ ਬੀਬੀਆਂ ਭੈਣਾਂ ਨੇ ਵੱਧ ਚੜ੍ਹ ਕੇ ਖੂਨਦਾਨ ਕੀਤਾ ਹੈ।
ਇਹ ਕੈਂਪ ਨਾ ਜੀ, ਜਿਹੜਾ ਬਲੱਡ ਕੈਂਪ ਹੈ, ਇਹ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਜਿਹੜਾ ਸ਼ਹੀਦੀ ਮਹੀਨਾ ਅੱਜ ਸ਼ੁਰੂ ਹੋ ਗਿਆ, ਅੱਜ ਇੱਕ ਪੋਹ ਦੀ ਸੰਗਰਾਂਦ ਹੈਗੀ, ਉਹਨਾਂ ਦੀ ਯਾਦ ਦੇ ਵਿੱਚ ਇਹ ਬਲੱਡ ਕੈਂਪ ਲਾਇਆ ਗਿਆ ਜੀ ਸਾਡੀ NGO legal action aid ਵੱਲੋਂ ਅਤੇ ਸਰਾਂ ਬਲੱਡ ਬੈਂਕ ਦੇ ਸਹਿਯੋਗ ਨਾਲ। ਠੀਕ ਹੈ, ਇਹਨਾਂ ਵੱਲੋਂ ਬਾਈ ਗੁਰਪ੍ਰੀਤ ਸਿੰਘ ਆਏ ਹੋਏ ਨੇਗੇ, ਇਹ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਨੇਗੇ। ਸਾਡੀ NGO ਵੱਲੋਂ ਜਿਹੜੇ ਵੀ ਅਸੀਂ ਬਲੱਡ ਕੈਂਪ ਲਾਉਣੇ ਆ, ਉਹਨਾਂ ਦੇ ਵਿੱਚ ਇਹਨਾਂ ਦੀ ਟੀਮ ਹੀ ਇੱਥੇ ਪਹੁੰਚਦੀ ਹੈਗੀ। ਅੱਜ ਇਹ ਪਿੰਡ ਫਫੜੇ ਭਾਈਕੇ ਧਰਮਸ਼ਾਲਾ ਬਾਬਾ ਦਇਆ ਚੰਦ, ਉੱਥੇ ਇਹ ਕੈਂਪ ਚੱਲ ਰਿਹਾ ਹੈਗਾ ਅਤੇ ਬਹੁਤ ਨੌਜਵਾਨ ਵੀਰ ਭੈਣਾਂ ਬਲੱਡ ਦੇਣ ਆ ਰਹੇ ਨੇਗੇ।
ਕਿੰਨਾ ਕੁ ਹੋ ਗਿਆ ਬਾਈ ਹੁਣ ਦੇਖੀਏ ਆਪਾਂ ਯੂਨਿਟ?
ਇਹ ਯੂਨਿਟ ਮੇ ਵੀ ਇਹਨਾਂ ਨੂੰ ਪਤਾ ਗੁਰਪ੍ਰੀਤ ਸਿੰਘ, 25 ਯੂਨਿਟ ਹੋ ਚੁੱਕੇ ਆ ਜੀ ਤੇ ਸੰਗਤ ਆ ਰਹੀ ਹੈਗੀ ਤੇ ਉਤਸ਼ਾਹ ਗਾ। ਸ਼ਹੀਦੀ ਮੇਲਾ, ਸ਼ਹੀਦੀ ਮਹੀਨਾ ਸ਼ੁਰੂ ਹੈ, ਇਸ ਕਰਕੇ ਜਿਵੇਂ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਨੇ ਆਪਣੀ ਸ਼ਹੀਦੀ ਦੇ ਕੇ ਸਿੱਖ ਧਰਮ ਦੀ ਨੀਂਹ ਰੱਖੀ, ਠੀਕ ਹੈ ਜੀ, ਸਿੱਖੀ ਦਾ ਬੂਟਾ ਲਾਇਆ, ਬਹੁਤ ਵੱਡੀ ਗੱਲ ਹੈ ਜੀ। ਆਪਣਾ ਤਾਂ ਛੋਟਾ ਜਿਹਾ ਉਪਰਾਲਾ ਇੱਕ, ਜਿਹੜਾ ਆਪਾਂ ਇਸ ਦਿਨਾਂ ਦੇ ਵਿੱਚ ਬਲੱਡ ਕੈਂਪ ਲਾ ਸਕਦੇ ਹਾਂ ਅਤੇ ਅੱਜ ਇਸ ਦਿਨ ਇੱਥੇ ਸੰਗਰਾਂਦ ਦਾ ਲੰਗਰ ਵੀ ਹੁੰਦਾ ਜੀ। ਅੱਜ ਲੰਗਰ ਪ੍ਰਸ਼ਾਦੇ ਦਾ, ਦਾਲ ਦਾ ਤੇ ਦੁੱਧ ਦਾ ਲੰਗਰ ਵੀ ਚੱਲ ਰਿਹਾ ਹੈਗਾ ਤੇ ਇਸ ਕਰਕੇ ਕੈਂਪ ਚੱਲ ਰਿਹਾ, ਇਹਦੇ ਚ ਨੌਜਵਾਨ ਵੀਰ ਭੈਣਾਂ ਬਲੱਡ ਦੇਣ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟੂ ਕੌਰ ਜੀ, ਪਿੰਡ ਫਫੜੇ ਭਾਈਕੇ। ਖੂਨਦਾਨ ਕੈਂਪ ਲੱਗਿਆ ਜੀ ਇੱਥੇ। ਜਿਨ੍ਹਾਂ ਜਿਨ੍ਹਾਂ ਨੇ ਵੀ, ਮੇਰਾ ਉਪਰਾਲਾ ਹੈਗਾ ਜੀ, ਮੈਂ ਖੂਨਦਾਨ ਕੀਤਾ, ਹੋਰ ਵੀ ਬੀਬੀਆਂ ਨੂੰ ਖੂਨਦਾਨ ਕਰਾਂ, ਕਿਸੇ ਦੀ ਜਾਨ ਬਚ ਸਕੇ ਜੀ।
ਅੱਜ ਪਹਿਲੀ ਵਾਰ ਕੀਤਾ ਤੁਸੀਂ?
ਹਾਂਜੀ, ਪਹਿਲੀ ਵਾਰ ਕੀਤਾ ਜੀ ਖੂਨ।
ਹੋਰਾਂ ਭੈਣਾਂ ਨੂੰ ਕੀ ਕਹੋਗੇ?
ਹੋਰ ਆ ਭੈਣਾਂ ਨੇ ਵੀ ਬੇਨਤੀ ਹੈ ਜੀ ਵੀ ਕਿਸੇ ਦੀ ਜਾਨ ਬਚ ਸਕੇ ਜੀ, ਵੀ ਕੋਈ ਹਰੇਕ ਹੀ ਖੂਨ ਕਢਾ ਸਕਣ ਜੀ। ਖੂਨਦਾਨ ਕਰ ਧੰਨਵਾਦ ਜੀ।
ਜਿਹਨਾਂ ਨੇ ਲਾਇਆ ਉਹਨਾਂ ਦਾ ਧੰਨਵਾਦ ਕਰ।
ਉਹਨਾਂ ਦਾ ਵੀ ਧੰਨਵਾਦ ਹੈ ਜੀ।
ਬਾਬੇ ਦਇਆ ਚੰਦ ਜੀ ਦੇ ਸਥਾਨ ਤੇ ਲਖਵਿੰਦਰ ਸਿੰਘ ਬੱਗਾ ਜੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਨੌਜਵਾਨ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰਵਾਓ, ਕਿਸੇ ਨੌਜਵਾਨ ਦੀ ਜਾਨ ਬਚ ਸਕੇ। ਇਸ ਲਈ ਮੈਂ ਸਾਰੇ ਨੌਜਵਾਨਾਂ ਨੂੰ ਕਹਿ ਰਿਹਾ।
ਪਹਿਲਾਂ ਹੀ ਕਢਾਇਆ ਬਈ, ਅੱਜ ਕਢਾਇਆ ਤੁਸੀਂ ਨਾ ਖੂਨ?
ਹਾਂਜੀ।
ਪਹਿਲਾਂ ਵੀ ਕਢਾਇਆ?
ਨਾ, ਪਹਿਲਾਂ ਨਹੀਂ ਕਢਵਾਇਆ ਜੀ।
ਅੱਜ ਪਹਿਲੀ ਵਾਰ ਹੈ?
ਹਾਂਜੀ।
ਹੋਰਾਂ ਨੂੰ ਕੀ ਅਪੀਲ ਕਰੋਗੇ ਨੌਜਵਾਨਾਂ ਨੂੰ?
ਹੋਰਾਂ ਨੌਜਵਾਨਾਂ ਨੂੰ ਇਹੀ ਅਪੀਲ ਹੈ ਜੀ ਵੀ ਵੱਧ ਤੋਂ ਵੱਧ ਖੂਨਦਾਨ ਕਰਵਾਓ ਤੇ ਹੋਰਾਂ ਦੀ ਜਾਨ ਬਚ ਸਕੇ।